ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਫੁੱਲ ਬੁਟੀਕ ਸੂਟ, ਤੁਸੀਂ ਜਿੱਦਾਂ ਦਾ ਵੀ ਤੁਸੀਂ ਚਾਹੋ ਡਿਜ਼ਾਈਨ ਵਗੈਰਾ ਆਪਣਾ ਕਰਵਾਉਣਾ, ਸਾਰਾ ਸਾਡੇ ਤੋਂ ਆਪਣੀ ਡਿਟੇਲ ਭੇਜ ਕੇ ਤੇ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਹਰ ਇੱਕ ਤਰ੍ਹਾਂ ਦੇ ਆਪਣੇ ਕੋਲ ਫੈਬਰਿਕ ਆ, ਸਟਿਚਿੰਗ ਆ, ਵਰਕ ਆ, ਹਨਾ, ਜਿੱਦਾਂ ਵੀ ਤੁਸੀਂ ਚਾਹੋ ਬੁਟੀਕ ਸਟਾਈਲ ਸੂਟ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, YouTube ਤੋਂ ਇਲਾਵਾ ਸਾਨੂੰ insta ਤੇ ਫੋਲੋ ਕਰੋ, Sandhu Boutique Kotduna ਨਾਮ ਤੋਂ ਸਾਡੀ insta I D ਆ। ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏਗੇ, ਸਾਰੇ ਆਪਾਂ ਸਟਿਚਿੰਗ ਸਟਾਈਲ ਦੇ ਨਾਲ ਪ੍ਰਿੰਟ ਵਾਲੇ ਸੂਟ ਰੈਡੀ ਕਰਵਾਏ ਨੇਗੇ। ਪ੍ਰਿੰਟ ਸੂਟ ਨੇਗੇ, ਸਟਿਚਿੰਗ ਸਟਾਈਲ ਆਪਾਂ ਸਾਰਿਆਂ ਨੂੰ ਦਿੱਤਾ ਹੋਇਆ ਹੈਗਾ, ਕਿਉਂਕਿ ਕਾਫੀ ਭੈਣਾਂ ਹਨਾ ਆਪਣੇ ਤੋਂ ਸਟਿਚਿੰਗ ਸਟਾਈਲ ਨਾਲ ਵੀ ਰੈਡੀ ਕਰਵਾਉਂਦੇ ਨੇ। ਕਾਫੀ ਮਤਲਬ ਅੱਧ ਤੋਂ ਜ਼ਿਆਦਾ ਸਾਡੇ ਕੋਲ ਵਰਕ ਵਾਲੇ ਸੂਟ ਰੈਡੀ ਹੁੰਦੇ ਨੇਗੇ ਪ੍ਰਿੰਟ ਦੇ, ਤੇ ਉਦੋਂ ਘੱਟ ਜਿਹੜੇ ਹੁੰਦੇ ਨੇ ਸਾਡੇ ਸਾਡੇ ਤੋਂ ਮਤਲਬ ਐਦਾਂ ਹੀ ਜਿਹੜੇ ਬਾਏ ਕਰਦੇ ਨੇ ਕਸਟਮਰ, ਉਹ ਹੁੰਦੇ ਨੇ। ਜ਼ਿਆਦਾਤਰ ਸਾਡੇ ਵਰਕ ਨਾਲ ਹੀ ਰੈਡੀ ਹੁੰਦੇ ਨੇ ਸਾਰੇ ਪ੍ਰਿੰਟ ਵਾਲੇ ਸੂਟ, ਤੇ ਉਸ ਤੋਂ ਮਤਲਬ ਜਿਹੜੇ ਘੱਟ ਹੁੰਦਾਗਾ ਉਹ ਆਪਣਾ ਕੋਲ ਸਟਿਚਿੰਗ ਸਟਾਈਲ ਰੈਡੀ ਹੁੰਦਾਗਾ। ਤੁਸੀਂ ਇਹਨਾਂ ਤੋਂ ਆਈਡੀਆ ਲੈ ਕੇ ਆਪਣਾ ਕੋਈ ਵੀ ਪ੍ਰਿੰਟ ਸਿਲੈਕਟ ਕਰਕੇ ਆਪਣਾ ਸਟਿਚਿੰਗ ਸਟਾਈਲ ਦੇ ਨਾਲ ਜਿਹੜਾ ਸੂਟ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਦਿਖਾਉਣੇ ਆਪਣਾ ਜੋ ਪਹਿਲਾ ਸੂਟ ਹੈਗਾ। ਦੇਖੋ, ਜਿਹੜਾ ਪਹਿਲਾ ਸੂਟ ਆਪਣਾ ਇਹ ਜਿਹੜੀ ਇਹਦੀ ਫੈਬਰਿਕ ਹੈਗੀ, ਇਹ ਆਪਾਂ ਸਾਡਾ ਕਾਫੀ ਵਾਰ ਤੁਸੀਂ ਪ੍ਰਿੰਟ ਦੇਖਿਆ ਵੀ ਹੋਊਗਾ। ਇਹ ਕਾਫੀ ਪ੍ਰਿੰਟ ਆਪਾਂ ਪਹਿਲਾਂ ਸੇਲ ਕੀਤੇ ਨੇ ਇਹਦੇ ਨਾਲ ਦੇ, ਤੇ ਹੁਣ ਇਹਦੇ ਨਾਲ ਦਾ ਮਤਲਬ ਜਿਹੜੇ ਤੁਹਾਨੂੰ ਪ੍ਰਿੰਟ ਦਿਖਾਵਾਂਗੇ ਆਪਾਂ, ਹੋ ਸਕਦਾ ਵੀ ਇਹਦੇ ਇੱਕ ਅੱਧਾ ਸੇਮ ਵਿੱਚੋਂ ਮਿਲ ਜੇ, ਬਟ ਆਪਾਂ ਤੁਹਾਨੂੰ ਪ੍ਰਿੰਟ ਹੋਰ ਸੈਂਡ ਕਰਾਂਗੇ, ਤੁਸੀਂ ਉਹਨਾਂ ਚੋਂ ਦੇਖ ਸਕਦੇ ਹੋਗੇ। ਇਹ ਆਪਣਾ ਜਿਹੜਾ ਹੈਗਾ ਫੈਬਰਿਕ ਹੈਗਾ, ਇਹ ਪਿਓਰ ਮਸਲੀਨ ਦਾ ਹੈਗਾ। ਇਹ ਬਾਟਮ ਹੈਗੀ ਇਹਦੀ ਇੱਦਾਂ, ਤੇ ਇਹ ਇਹਦੀ ਸ਼ਰਟ ਹੈਗੀ। ਦੇਖੋ, ਲੇਸ ਵਗੈਰਾ ਲਗਾ ਕੇ ਆਪਾਂ ਇਹਨਾਂ ਨੂੰ ਮਤਲਬ ਸਟਿਚ ਕਰਵਾਇਆ ਹੈਗਾ ਐਦਾਂ। ਦੇਖੋ, ਵਿਚਕਾਰ ਇਹਦੇ ਲੇਸ ਲਗਾਈ ਹੈਗੀ ਇੱਦਾਂ, ਲੇਸ ਲਗਾ ਕੇ ਇੱਦਾਂ ਕੱਟ ਪਾ ਕੇ, ਤੇ ਫਿਰ ਇਹਦੇ ਚਾਕਾਂ ਤੇ ਵੀ ਆਪਾਂ ਫਿਨਿਸ਼ਿੰਗ ਲੇਸ ਦੀ ਹੈਗੀ, ਤੇ ਇੱਦਾਂ ਦੇਖੋ ਇਹਦਾ ਨੈਕ ਬਣਾਇਆ ਹੈਗਾ, ਤੇ ਇੱਧਰ ਇਹਦੀ ਬਾਜੂ ਤੇ ਵੀ ਇੱਦਾਂ ਬਣਿਆ ਹੋਇਆ ਹੈਗਾ। ਇਹ ਆਪਾਂ ਇੱਦਾਂ ਲੇਸ ਵਗੈਰਾ ਲਾ ਕੇ ਹੀ ਆਪਾਂ ਸਟਿਚ ਕਰਵਾਏ ਨੇ। ਤੁਸੀਂ ਚਾਹੋ ਆਪਣਾ ਵਰਕ ਵਗੈਰਾ ਨਾਲ ਐਡ ਕਰਵਾ ਸਕਦੇ ਹੋ। ਨਾਲ ਸੁਪਰ ਨੈਟ ਦਾ ਦੁਪੱਟਾ ਹੈਗਾ। ਉਹੀ ਲੇਸ ਆਪਾਂ ਦੇਖੋ ਮੂਹਰੀ ਤੇ ਲੱਗੀ ਹੋਈ ਹੈ, ਉਹੀ ਸਾਰੀ ਆਪਣੀ ਸ਼ਰਟ ਤੇ ਲੱਗੀ ਹੋਈ ਹੈਗੀ। ਹਾਂਜੀ, ਜਿਹੜਾ ਨੈਕਸਟ ਸੂਟ ਹੈਗਾ ਦੇਖੋ ਆਪਣਾ, ਇਹ ਵਾਲਾ ਆਪਣਾ ਕ੍ਰਸ਼ ਕਾਟਨ ਦੇ ਵਿੱਚ ਹੈਗਾ। ਇਹ ਕ੍ਰਸ਼ ਕਾਟਨ ਦਾ ਹੈਗਾ ਆਪਣਾ, ਤੇ ਇਹਦੀ ਪਲੇਨ ਬਾਟਮ ਹੈਗੀ ਇੱਦਾਂ, ਇਹ ਵਾਲੀ ਬਾਟਮ, ਪਲੇਨ ਬਾਟਮ ਹੈਗੀ ਤੇ ਨਾਲ ਇਹਦੀ ਇਹ ਇਦਾਂ ਪ੍ਰਿੰਟ ਵਾਲੀ ਸ਼ਰਟ ਹੈਗੀ। ਇਹਦੀ ਵੀ ਆਪਾਂ ਨੈਕ ਵਗੈਰਾ ਤੇ ਇਦਾਂ ਲੇਸ ਲਗਾਈ ਹੈਗੀ, ਰਾਉਂਡ ਨੈਕ ਹੈਗਾ। ਜਿਹੋ ਜਿਹੀ ਲੇਸ ਆਪਾਂ ਦੇਖੋ ਬਾਟਮ ਦੀ ਮੂਹਰੀ ਤੇ ਹੈਗੀ, ਉਹ ਤਾਂ ਦੇਖੋ ਬਾਟਮ ਨਾਲ ਦਾ ਕੱਪੜਾ ਲਾ ਕੇ ਬਾਂਹ ਦੇ ਉੱਪਰ ਆਪਾਂ ਇਦਾਂ ਨੂੰ ਸਟਾਈਲ ਦੇਤਾ, ਬਸ ਇੱਕ ਲੇਸ ਲਗਾ ਕੇ ਚਾਕਾਂ ਦੇ ਉੱਪਰ ਆ ਗਈ ਇਦਾਂ। ਹਾਂਜੀ, ਦੇਖੋ ਆਹ ਜਿਹੜਾ ਇਹਦੇ ਨਾਲ ਦੁਪੱਟਾ ਹੈਗਾ, ਪਿਓਰ ਬਰਬਰੀ ਦਾ ਆਪਣਾ ਦੁਪੱਟਾ ਆਪਾਂ ਨੇ ਡਾਈ ਕਰਵਾਇਆ ਬਲੈਕ ਕਲਰ ਦਾ, ਤੇ ਉਦਾਂ ਦੀ ਲੇਸ ਹੀ ਆਪਾਂ ਨੇ ਦੁਪੱਟੇ ਤੇ ਲਗਾਈ ਹੈਗੀ। ਜਿਹੜੇ ਲੇਸਾਂ ਦੀ ਕੁਆਲਿਟੀ ਹੈ ਤੁਹਾਨੂੰ ਪੂਰੀ ਪਿਓਰ ਵਾਲੀ ਮਿਲੂ, ਇਹ ਨਹੀਂ ਹੈਗਾ ਪੂਰੀਆਂ ਖੜੀਆਂ ਹੋਈਆਂ ਤੁਹਾਨੂੰ ਲੇਸਾਂ ਮਿਲਣਗੀਆਂ ਜਾਂ ਕਰੜੀਆਂ ਹਨਾ ਹਾਰਡ ਜਿਵੇਂ ਖੜਾ ਖੜਾ ਹੁੰਦਾਗਾ ਉਹ ਵੀ ਨਹੀਂ ਮਿਲਦੀਆਂ। ਪੂਰੀ ਵਧੀਆ ਕੁਆਲਿਟੀ ਦੇ ਵਿੱਚ ਪਿਓਰ ਕਾਟਨ ਦੇ ਤੁਹਾਨੂੰ ਲੇਸਾਂ ਨਾਲ ਲਗਾ ਕੇ ਦੇਵਾਂਗੇ ਆਪਾਂ, ਕਿਉਂਕਿ ਜੇ ਕਾਟਨ ਦੇ ਸੂਟ ਨੇ ਤਾਂ ਆਪਾਂ ਜਿਹੜੇ ਲੇਸਾਂ ਨੇ ਉਹ ਵੀ ਕਾਟਨ ਦੀਆਂ ਹੀ ਲਗਾਵਾਂਗੇ। ਦੇਖੋ, ਇਹ ਆਪਣਾ ਸੀਗਾ ਕਰਸ਼ ਕਾਟਨ ਦਾ ਸੂਟ। ਜਿਹੜਾ ਨੈਕਸਟ ਹੈਗਾ ਆਪਣਾ, ਇਹ ਬਰਬਰੀ ਦਾ ਹੈਗਾ। ਬਰਬਰੀ ਦੀ ਫੈਬਰਿਕ ਆਪਣੀ, ਬਲੈਕ ਕਲਰ ਆ, ਦੇਖੋ ਇਦਾਂ ਹੀ। ਇਹ ਵੀ ਆਪਾਂ ਸਟਿਚਿੰਗ ਸਟਾਈਲ ਨਾਲ ਹੀ ਰੈਡੀ ਕੀਤਾ ਹੈਗਾ। ਮੂਰੀ ਦੇ ਉੱਪਰ ਇਦਾਂ ਲੇਸ ਆ ਗਈ ਇਹਦੇ, ਤੇ ਇਦਾਂ ਦੇਖੋ ਇਹਦੇ ਆ ਗਈ ਆਪਣਾ ਨੈਕ ਤੇ ਆ ਗਈ। ਇਹਦੇ ਨੈਕ ਦੇ ਉੱਪਰ ਦੇਖੋ ਇਦਾਂ ਆਪਾਂ ਨੇ ਬਾਟਮ ਨਾਲ ਦਾ ਕੱਪੜਾ ਲਾ ਕੇ ਪੇਸਟਿੰਗ ਲਗਾ ਕੇ ਫਿਰ ਇਹਦੇ ਬਟਨ ਲਗਾਏ ਨੇਗੇ, ਨਾਲ ਇਹਦੇ ਲੇਸ ਲਗਾਈ ਹੈਗੀ। ਇਦਾਂ ਹੀ ਦੇਖੋ ਇਹਦੇ ਚਾਕਾਂ ਦੇ ਉੱਪਰ ਇਦਾਂ ਲਗਾ ਕੇ ਬਾਟਮ ਨਾਲ ਦਾ ਕੱਪੜਾ ਲਗਾ ਕੇ ਦੂਸਰੀ ਸਾਈਡ ਇਹਦੇ ਆਪਾਂ ਮੋਸਟਲੀ ਆਪਾਂ ਚਾਕਾਂ ਦੇ ਉੱਪਰ ਇਧਰਲੇ ਸਾਈਡ ਤੇ ਲੇਸ ਲਗਾਉਣੇ ਹੁੰਦੇ ਆ, ਇਹ ਆਪਾਂ ਸਟਿਚਿੰਗ ਸਟਾਈਲ ਇਹਨੂੰ ਇਦਾਂ ਦੇਤਾ, ਇਧਰਲੀ ਸਾਈਡ ਇਹਦੀ ਲੇਸ ਕੱਟਤੀ। ਦੇਖੋ ਇੱਧਰ ਇਹ ਵਾਲਾ ਬਾਜੂ ਦੇ ਉੱਪਰ ਆ ਗਿਆ, ਇਦਾਂ ਲੇਸ ਆ ਗਈ, ਤੇ ਨਾਲ ਦੇਖੋ ਇਹਦੇ ਪਿਓਰ ਬਰਬਰੀ ਦਾ ਹੀ ਦੁਪੱਟਾ ਹੈਗਾ, ਆਪਾਂ ਨੇ ਡਾਈ ਕਰਵਾਇਆ, ਇਹਦਾ ਦੁਪੱਟੇ ਦੇ ਉੱਪਰ ਲੇਸ ਆ ਗਈ। ਦੇਖੋ ਕਿੰਨਾ ਸੋਹਣਾ ਸੂਟ ਆਪਣਾ ਸਟਿਚਿੰਗ ਸਟਾਈਲ ਦੇ ਨਾਲ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਬਣ ਜਾਂਦਾ ਹੈਗਾ। ਤੁਸੀਂ ਇਦਾਂ ਦੇ ਸਟਾਈਲ ਦੇ ਨਾਲ ਆਪਣੇ ਸੂਟ ਆ ਜਿਹੜੇ ਉਹ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਪ੍ਰਿੰਟ ਤੁਸੀਂ ਖੁਦ ਸਿਲੈਕਟ ਕਰ ਸਕਦੇ ਹੋ। ਜੇਕਰ ਸਾਨੂੰ ਕਹਿ ਦੇ ਮਤਲਬ ਤੁਸੀਂ ਸਿਰਫ ਆਪਣਾ ਕਲਰ ਵਗੈਰਾ ਹੀ ਦੱਸਣਾਗਾ, ਉਦੋਂ ਦੱਸ ਕੇ ਅਸੀਂ ਤੁਹਾਨੂੰ ਇਦਾਂ ਦੇ ਸੂਟ ਤਿਆਰ ਕਰਵਾ ਕੇ ਦੇ ਦਾਂਗੇ। ਹਾਂਜੀ, ਇਹ ਬਰਬਰੀ ਦਾ ਸੀ ਆਪਣਾ, ਤੇ ਫੈਬਰਿਕ ਤੁਹਾਡੀ ਆਪਣੀ ਚੁਆਇਸ ਦੀ ਰਹੂਗੀ, ਜਿਹੜੀ ਫੈਬਰਿਕ ਤੁਹਾਨੂੰ ਪਸੰਦ ਆ ਆਪਾਂ ਉਸੇ ਦੀ ਕਰਵਾਵਾਂਗੇ। ਜਿਹੜਾ ਨੈਕਸਟ ਹੈਗਾ ਆਪਣਾ, ਇਹ ਆਪਣਾ ਕਾਟਨ ਸਿਲਕ ਦਾ ਸੂਟ ਹੈਗਾ, ਸਿਲਕ ਕਾਟਨ ਦਾ ਸੂਟ ਹੈਗਾ। ਇਹਦੇ ਨਾਲ ਦੇ ਦਾ ਪ੍ਰਿੰਟ ਤੁਸੀਂ ਸਾਡੇ ਕਾਫੀ ਦੇਖੇ ਹੋਣਗੇ, ਇਹ ਪ੍ਰਿੰਟ ਤਾਂ ਹੁਣ ਵੀ ਆਪਣੇ ਕੋਲ ਹੈਗਾ। ਜਿਹਨੇ ਇਹ ਸੇਮ ਪ੍ਰਿੰਟ ਲੈਣਾ ਹੋਇਆ ਤੁਸੀਂ ਸੇਮ ਪ੍ਰਿੰਟ ਲੈ ਸਕਦੇ ਹੋਗੇ। ਦੇਖੋ ਨਾਲ ਪਿਓਰ ਮਸਲੀਨ ਦੀ ਇਹਦੇ ਬਾਟਮ ਆ ਗਈ ਇਦਾਂ, ਬਾਟਮ ਦੀ ਮੂਹਰੀ ਤੇ ਆਪਣੇ ਸ਼ਰਟ ਨਾਲ ਦਾ ਇਦਾਂ ਕੱਪੜਾ ਲਾ ਕੇ ਉੱਪਰ ਪਿੰਟੈਕਸ ਪਾਏ ਨੇ ਲੇਸ ਦੇ। ਇਹ ਆ ਗਈ ਇਹਦੀ ਸ਼ਰਟ, ਸ਼ਰਟ ਦੇ ਇਦਾਂ ਨੈਕ ਦੇ ਉੱਪਰ ਆ ਗਿਆ, ਦੇਖੋ ਇਦਾਂ ਵੀ ਸ਼ੇਪ ਨੈਕ ਬਣਾ ਕੇ ਪੇਸਟਿੰਗ ਲਗਾ ਕੇ ਫਿਰ ਉਹਦੇ ਲੇਸ ਲਗਾਈ ਹੈਗੀ। ਇਹਦਾ ਬਾਜੂ ਦੇ ਉੱਪਰ ਇਹਦਾ ਸਟਾਈਲ ਦਿੱਤਾ ਲੇਸ ਦਾ। ਵਿਚਕਾਰ ਦੇਖੋ ਇਹਦੇ ਆਪਾਂ ਨੇ ਬਾਟਮ ਨਾਲ ਦਾ ਕੱਪੜਾ ਪਾ ਕੇ ਫਿਰ ਇਹਦੇ ਪਿੰਟੈਕਸ ਇਦਾਂ ਲੇਸ ਨਾਲ ਪਾਤੀ, ਤੇ ਘੇਰੇ ਦੇ ਉੱਪਰ ਆ ਗਈ ਇਹਦੇ ਇਦਾਂ ਲੇਸ, ਘੇਰੇ ਦੇ ਉੱਪਰ ਆ ਗਈ। ਤੇ ਇਹ ਆ ਗਈ ਆਪਣੇ ਇੱਥੇ ਨੈਕ ਤੇ ਤੇ ਬਾਜੂ ਤੇ। ਇਧਰ ਆ ਗਈ ਇਹਦੀ ਬਾਟਮ। ਦੇਖੋ ਕਿੰਨਾ ਸੋਹਣਾ ਸੂਟ ਆਪਣਾ ਤਿਆਰ ਹੋਇਆਗਾ। ਨਾਲ ਆਪਾਂ ਟਾਈ ਡਾਈ ਕਰਵਾਇਆ ਹੈਗਾ ਇਹਦੇ ਦੁਪੱਟਾ ਪਿਓਰ ਚਨੂਨ ਦਾ, ਪਿਓਰ ਚਨੂਨ ਦਾ ਦੁਪੱਟਾ ਟਾਈ ਡਾਈ ਕਰਵਾ ਕੇ ਉਦਾਂ ਦੀ ਲੇਸ ਦੇਖੋ ਆਪਾਂ ਨੇ ਦੁਪੱਟੇ ਨੂੰ ਦਿੱਤੀ ਹੈ। ਬਹੁਤ ਹੀ ਜ਼ਿਆਦਾ ਸੋਹਣੇ ਖੂਬਸੂਰਤ ਆਪਾਂ ਤੁਸੀਂ ਇਦਾਂ ਸੂਟ ਆਪਣੇ ਤਿਆਰ ਕਰਵਾ ਸਕਦੇ। ਇਹ ਸੇਮ ਪ੍ਰਿੰਟ ਤੁਹਾਨੂੰ ਮਿਲ ਜੂਗਾ, ਹੰਡਰਡ ਪਰਸੈਂਟ ਮਿਲ ਜੂਗਾ ਸੇਮ ਪ੍ਰਿੰਟ। ਤੁਸੀਂ ਇਹ ਆਪਣਾ ਸੇਮ ਪ੍ਰਿੰਟ ਵੀ ਲੈ ਸਕਦੇ ਹੋਗੇ, ਤੇ ਜੇ ਕਿਸੇ ਹੋਰ ਪ੍ਰਿੰਟ ਦੇ ਉੱਪਰ ਤਿਆਰ ਕਰਵਾਉਣਾ ਉਦਾਂ ਵੀ ਕਰਵਾ ਕੇ ਲੈ ਸਕਦੇ ਹੋਗੇ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ ਇਹ ਵਾਲਾ ਸੂਟ ਆਪਣਾ ਗਾ ਪਿਓਰ ਆਪਣਾ ਸੌਰੀ ਸਿਲਕ ਕਾਟਨ ਦਾ, ਕਾਟਨ ਸਿਲਕ ਦਾ ਹੈਗਾ ਸੂਟ ਇਹ ਆਪਣਾ। ਦੇਖੋ ਇਹਦਾ ਬਲੈਕ ਕਲਰ ਹੈਗਾ, ਇਹਦੇ ਆਪਾਂ ਨੇ ਇਦਾਂ ਕੱਲੀ ਪੇਸਟਿੰਗ ਲਗਾ ਕੇ ਬਾਟਮ ਨਾਲ ਦੀ, ਉੱਪਰ ਉਹਦੇ ਪੋਟਲੀ ਬਟਨ ਦਿੱਤੇ ਨੇਗੇ ਇਦਾਂ। ਬਾਟਮ ਸ਼ਰਟ ਨਾਲ ਦੇ ਪੋਟਲੀ ਬਟਨ ਤੇ ਪਲੇਨ ਆਪਾਂ ਬਾਟਮ ਨਾਲ ਦੀ ਪੱਟੀ ਲਗਾ ਕੇ ਇਦਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ ਇਹਦੇ ਨਾਲ, ਪਾਈਪਿੰਗ ਦੇ ਨਾਲ। ਇਹਦੇ ਚਾਕਾਂ ਦੇ ਉੱਪਰ ਪਾਈਪਿੰਗ ਆ ਗਈ ਇਦਾਂ, ਤੇ ਇਹਦੇ ਨਾਲ ਪਿਓਰ ਚਨੂਨ ਦਾ ਦੁਪੱਟਾ ਤੇ ਇਦਾਂ ਲੇਸ ਲਗਾ ਕੇ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਤੁਸੀਂ ਇਦਾਂ ਆਪਣੇ ਤਿਆਰ ਕਰਵਾ ਕੇ ਲੈ ਸਕਦੇ ਹੋਗੇ, ਜਿਵੇਂ ਤੁਹਾਨੂੰ ਪਸੰਦ ਹੋਇਆ, ਜਿਹੜਾ ਫੈਬਰਿਕ ਪਸੰਦ ਹੋਇਆ। ਜੇ ਕਿ ਸਟਿਚਿੰਗ ਸਟਾਈਲ ਵੀ ਤੁਸੀਂ ਆਪਣਾ ਕੋਈ ਸੈਂਡ ਕਰਨਾ ਨਾ ਸਾਨੂੰ, ਅਸੀਂ ਸੇਮ ਤੁਹਾਨੂੰ ਉਦਾਂ ਦਾ ਹੀ ਡਿਜ਼ਾਈਨ ਕਰਾ ਕੇ ਦੇਵਾਂਗੇ ਜਿੱਦਾਂ ਤੁਸੀਂ ਸਾਨੂੰ ਸੈਂਡ ਕਰੋਗੇ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ, ਇਹ ਆਪਣਾ ਪਿਓਰ ਬਟਰ ਕਾਟਨ ਦਾ ਸੂਟ ਹੈਗਾ। ਦੇਖੋ, ਬਟਰ ਕਾਟਨ ਦੀ ਇਹਦੀ ਫੈਬਰਿਕ ਆ ਗਈ, ਪਲੇਨ ਬਾਟਮ ਆ ਗਈ ਇਹਦੀ ਇਦਾਂ। ਤੇ ਇਹ ਦੇਖੋ, ਆਪਾਂ ਨੈਕ ਤੇ ਬਾਟਮ ਨਾਲ ਦਾ ਕੱਪੜਾ ਲਗਾ ਕੇ ਇਦਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈਗੀ। ਦੇਖੋ, ਇਦਾਂ ਲੇਸ ਨਾਲ ਫਿਨਿਸ਼ਿੰਗ ਆ ਗਈ ਤੇ ਬਾਟਮ ਨਾਲ ਦਾ ਕੱਪੜਾ ਲਗਾ ਕੇ ਆਪਾਂ ਇਹਦਾ ਸਟਿਚਿੰਗ ਸਟਾਈਲ ਦਿੱਤਾ ਹੈਗਾ। ਦੇਖੋ, ਇਹਦੇ ਚਾਕਾਂ ਦੇ ਉੱਪਰ ਆ ਗਈ ਇਦਾਂ ਲੇਸ ਤੇ ਨਾਲ ਇਹਦੇ ਪਿਓਰ ਸੁਪਰ ਨੈਟ ਦਾ ਦੁਪੱਟਾ ਜਿਹੜਾ ਆਪਾਂ ਨੇ ਉਹ ਡਾਈ ਕਰਵਾਇਆ, ਉਹੀ ਜਿਹੀ ਲੇਸ ਆਪਣੀ ਦੁਪੱਟੇ ਤੇ ਆ ਗਈ। ਤੁਸੀਂ ਆਪਣੇ ਇਦਾਂ ਦੇ ਹਨਾ ਜੋ ਵੀ ਤੁਸੀਂ ਚਾਹੋ ਸਟਾਈਲ ਦੇਣਾ ਸੂਟਾਂ ਨੂੰ, ਇਹਦੇ ਤਿਆਰ ਕਰਵਾ ਕੇ ਲੈ ਸਕਦੇ ਹੋ। ਇਹ ਆਪਾਂ ਤੁਹਾਨੂੰ ਕਾਫੀ ਸਾਰੇ ਸੂਟ ਦੇਖੋ ਪ੍ਰਿੰਟ ਵਾਲੇ ਦਿਖਾ ਚੁੱਕੇ ਹਾਂ ਹਨਾ, ਸਟਿਚਿੰਗ ਸਟਾਈਲ ਦਿਖਾ ਚੁੱਕੇ ਹਾਂਗੇ। ਤੁਹਾਡੇ ਕੋਲ ਇਸ ਤੋਂ ਵੀ ਇਲਾਵਾ ਕੋਈ ਸਟਿਚਿੰਗ ਸਟਾਈਲ ਦੀ ਆਪਣਾ ਕੋਈ ਹਨਾ ਆਈਡੀਆ ਹੈਗਾ ਤਾਂ ਸਾਨੂੰ ਤੁਸੀਂ ਉਹ ਪਿਕ ਵਗੈਰਾ ਸੈਂਡ ਕਰ ਸਕਦੇ ਹੋ, ਵੀਡੀਓ ਸੈਂਡ ਕਰ ਸਕਦੇ ਹੋਗੇ। ਉੱਦਾਂ ਦੇ ਸਟਿਚਿੰਗ ਸਟਾਈਲ ਦੇ ਨਾਲ ਤੁਸੀਂ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ ਤੇ ਸਾਰੀ ਡਿਟੇਲ ਆ ਜਿਹੜੀ ਸਾਨੂੰ ਆਪਣੇ WhatsApp ਤੇ ਭੇਜ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।